ਸਤਿ ਸ਼੍ਰੀ ਅਕਾਲ ਸਾਰੇ ਜਣਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਹ ਦੇਖ ਲਓ, ਅੱਜ ਅਸੀਂ ਵਲੌਗ ਲੇਟ ਕਰੀ ਕੀਤਾ ਹੈ ਸ਼ੁਰੂ, ਮੇਬੀ ਸਾਢੇ ਨੌ ਹੋ ਗਏ ਆ ਤੇ ਅਨਾਇਤ ਨਹਾ ਧੋ ਕੇ ਰੈਡੀ ਹੋ ਗਿਆ ਸੀ। ਤੇ ਦੇਖ ਲਓ ਹੁਣ ਇਹਨੂੰ ਆਏ ਆ ਵੀ ਬਸ ਹੁਣ ਮੈਂ ਰੈਡੀ ਹੋ ਗਿਆ, ਮੈਨੂੰ ਗੋਦੀ ਚੱਕ ਕੇ ਲੈ ਜਾਓ ਕਿਧਰੇ ਨੂੰ। ਹੁਣ ਸੌਣਾ ਨਹੀਂ ਪੁੱਤ ਤੂੰ? ਕੀ ਕਰਦਾ ਸੀ? ਕਹਿ ਪੁੱਛ, ਸਾਰੇ ਜਣੇ ਠੀਕ ਹੋ ਗਏ? ਪਹਿਲਾਂ ਤਾਂ ਖੇਡਦਾ ਸੀ ਪੁੱਤ ਕੱਲਾ ਹੀ, ਹੁਣ ਖੇਡ ਨਹੀਂ ਰਿਹਾ। ਪਖੰਡ ਪਖੰਡਣ।
ਅੱਜ ਤਾਂ ਮੈਂ ਤੜਕੇ ਦੀ ਚੱਕੀ।
ਗੱਲਾਂ ਨਹੀਂ ਮਾਰਦਾ ਤੇਰੇ ਨਾਲ ਇਹ ਹੈ, ਗੱਲਾਂ ਮਾਰਦੀਆਂ ਤੇਰੇ ਨਾਲ ਇਹ। ਆ ਨਹੀਂ ਲੈਣਾ ਹੁਣ, ਆ ਨਹੀਂ ਲੈਣਾ, ਇਹਨੂੰ ਨਹੀਂ ਛੱਡਦੀ। ਹੋਰ ਭਈਆ ਛੱਡ ਦੋ ਨਵੀਂ ਖੇਡ ਵੀ। ਕੀ ਹੋ ਰਿਹਾ ਇਹ? ਉਹਨੂੰ ਪਿੱਛੇ ਕਰਦੀ ਐ। ਪਰ ਤੁਸੀਂ ਕਿੱਧਰ ਚੱਲੇ?
ਗੇੜਾ ਕਢਾ ਲੈਣਾ।
ਕਿੱਥੇ ਚੱਲੇ ਆ ਤੂੰ? ਅੱਜ ਯੂਨੀਕੌਰਨ ਲੈ ਲਿਆ ਨਾਲ, ਆਹ ਫਰੈਂਡ ਤੇਰਾ, ਪਾਪਾ ਨਾਲ ਘੁੰਮਣ ਚੱਲਿਆ ਤੂੰ? ਦੇਖੀ, ਦੇਖਦੀ ਵੀ ਨਹੀਂ ਹੁਣ। ਅਨਾਇਤ ਕਹਿੰਦੀ ਹੂੰ, ਕਿੱਥੇ ਚੱਲਿਆ ਏ ਤੂੰ? ਆਹ ਦੇਖ ਲੈ, ਤੇਰੇ ਨਾਲ ਇੰਨੇ ਖੇਡਣ ਨੂੰ ਆ ਗਏ। ਇੱਕ ਇੱਕ ਉਹ ਆ ਗਈ ਅੱਜ, ਮਸਾਂ ਹੀ ਆਈ ਐ। ਦੀਦੀ ਕਿੱਥੇ ਐ?
ਚੱਪਲਾਂ ਨਾ ਪਾਈ ਤੂੰ।
ਚੱਪਲਾਂ ਕਿੱਥੇ ਪੁੱਤ ਤੇਰੀਆਂ?
ਘਰੇ ਪਈਆਂ ਨੇ।
ਘਰੇ ਪਈਆਂ ਨੇ। ਤੁਸੀਂ ਇਹਨੂੰ ਖਿਡਾਉਣਾ ਆ ਸਾਰੇ? ਇੱਕ ਜਣਾ ਬੋਲਿਆ ਇੰਨਿਆਂ ਚੋਂ ਹਾਂ। ਆ ਨਹੀਂ ਬੋਲਦਾ ਗੁਰਦੀਪ, ਤੂੰ ਕਿਉਂ ਨਹੀਂ ਬੋਲਦਾ?
ਬੋਲਦਾ।
ਸੰਗ ਲੱਗਦੀ ਹੈ ਬੋਲਣ ਨੂੰ? ਹਾਂ, ਹੁਣ ਤਾਂ ਤੂੰ ਜਾਣਦਾ ਹੀ ਹੁੰਦਾ, ਬੋਲੀ ਦਾ ਹੁੰਦਾ ਹੈ ਨਾ। ਉਹ ਦੇਖ ਲੈ।
ਚਲੋ ਚਲੋ, ਹੁਣ ਗੇੜਾ ਕਢਾ ਕੇ ਲਈਏ।
ਚਲੋ ਜਾਓ ਸਾਰੇ ਜਣੇ, ਗੇੜਾ ਕਢਾ ਕੇ ਲਿਆਓ।
ਬਹੁਤ ਖਰਾਬ ਹੈ ਇਹ। ਬਸ ਖੇਡ ਲਿਆ, ਥੱਕ ਗਿਆ ਪਾਪਾ। ਜਾ ਤਾਂ ਹੁਣ ਹੁਣ ਕੀ ਦੇਖਦਾ ਏ? ਹੁਣ ਲੱਗੀ ਵੀ ਹੈ ਖੇਡਣ। ਸਾਡੇ ਅੱਜ ਪੈ ਰਿਹਾ ਫੇਰ ਮੀਂਹ ਬਾਹਰੇ, ਮੌਸਮ ਫੇਰ ਠੰਡਾ ਠੰਡਾ ਹੋ ਗਿਆ। ਕਦੇ ਕੋਈ ਖੇਡ ਚੱਕ ਲੈਂਦੀ ਹੈ, ਕਦੇ ਕੋਈ ਖੇਡ ਚੱਕ ਲੈਂਦੀ ਹੈ। ਹੁਣ ਪੈਰਾਂ ਨਾਲ ਹੀ ਖੇਡਣ ਲੱਗ ਗਈ। ਅਨਾਇਤ, ਤੂੰ ਸੋਹਣਾ ਬਣ ਗਿਆ ਸੀ ਸੋਹਣੇ ਕੱਪੜੇ ਪਾ ਕੇ। ਇਹ ਇਹ ਦੇਖਿਆ ਹੁਣ ਮੁੱਦੀ ਹੋਊਗੀ ਹੌਲੀ ਹੌਲੀ। ਹੋਈ ਨਹੀਂ ਹੈਗੀ, ਆਈ ਚੱਕ ਲਈ। ਨਹੀਂ ਤਾਂ ਹੁਣ ਮੁੱਦੀ ਹੋ ਜਾਂਦੀ ਹੈ, ਫਿਰ ਸਿੱਧੀ ਹੋਇਆ ਨਹੀਂ ਜਾਂਦਾ, ਫਿਰ ਚੀਕਾਂ ਮਾਰਦੀ ਹੈ। ਅਨਾਇਤ, ਕੀ ਹੋਇਆ ਅੱਜ ਤੂੰ ਇੰਨੇ ਗੁੱਸੇ ਜਿਹੇ ਚ ਕਾਹਤੇ ਹੈ? ਕੀ ਹੋਇਆ ਤੈਨੂੰ? ਉਹ ਅਨਾਇਤ, ਫੋਨ ਦਿਖਾ ਲਓ ਬਸ ਇਹਨੂੰ। ਆਇਆ ਵੀ ਮੈਨੂੰ ਫੋਨ ਦੇ ਦਿਓ ਬਸ, ਮੈਂ ਹੱਥ 'ਚ ਫੜ ਕੇ ਰੱਖਾਂ ਆਪਣੇ, ਹੋਰ ਇਹਨੂੰ ਕੁਛ ਨਹੀਂ ਚਾਹੀਦਾ। ਫੋਨ ਨਹੀਂ ਮਿਲਦਾ ਹੈਗਾ, ਇੱਧਰ ਦੇਖ, ਫੋਨ ਦੇਖ ਰਹੇ ਹੈ। ਗੁੱਸੇ ਅੱਜ ਇਹ ਗੁੱਸੇ ਕਾਹਤੋਂ ਹੈ? ਗੁੱਸੇ ਕਾਹਤੋਂ ਅੱਜ? ਗੁੱਸੇ ਕਾਹਤੋਂ ਹੈ? ਕੀ ਹੋਇਆ
ਪੱਖਾ ਦੇ ਜਾ ਫੁੱਲ।
ਅਨਾਇਤ? ਮੂਡ ਨਹੀਂ ਹੈਗਾ ਖੇਡਣ ਦਾ, ਮੂਡ ਨਹੀਂ ਤੇਰਾ ਪਾਪਾ ਨਾਲ ਹੁਣ। ਪਤਾ ਹੁਣ ਇਹਨੂੰ ਕੀ ਹੈ ਵੀ ਹੁਣ ਬਸ ਬਾਹਰੇ ਲੈ ਕੇ ਫਿਰ ਵਿਹੜੇ 'ਚ ਹੀ।
ਨਾ ਕਣੀਆਂ। ਓਹੋ।
ਨਾਲੇ ਇਸ ਟਾਈਮ ਤਾਂ ਮੱਛਰ ਆ ਪੁੱਤ, ਫਿਰ ਲੜ ਜੂਗਾ। ਕੀ ਦੇਖਦਾ ਏ? ਦੇ ਗੁਰਦੀਪ ਬੁਲਾਈ ਦੇਖ, ਤੁਹਾਡੇ ਵੱਲ ਦੇਖਦੀ ਹੈ।
ਅਨਾਇਤ।
ਵਾਹਿਗੁਰੂ ਜੀ।
ਵਾਹਿਗੁਰੂ। ਅਨਾਇਤ।
ਇਗਨੋਰ ਮਾਰਦੀ ਹੈ ਤੁਹਾਨੂੰ।
ਲੈ।
ਜੀਭਾਂ ਹੀ ਬੜੀਆਂ ਕੱਢਣ ਲੱਗ ਗਈ। ਅਨਾਇਤ, ਕੀ ਦੇਖਦਾ ਏ? ਬਸ ਐਂ ਖੇਡੀ ਜਾਂਦੀ ਹੈ। ਅੱਜ ਮੌਸਮ ਹੋਇਆ ਵਧੀਆ ਜਿਹਾ, ਦੇਖੋ ਮੀਂਹ ਲੱਗਦਾ ਵੀ ਮੀਂਹ ਆਊਗਾ, ਬਾਕੀ ਪਤਾ ਨਹੀਂ। ਦੁਪਹਿਰ ਦਾ ਹੀ ਐ ਹੋਇਆ ਮੌਸਮ ਅੱਜ ਤਾਂ। ਅਨਾਇਤ ਅੱਜ ਕਿੰਨੇ ਦਿਨਾਂ ਬਾਅਦ ਫੇਰ ਇੱਥੇ ਖੇਡੀ, ਨਹੀਂ ਵਿਚਾਰੀ ਫੇਰ ਅੰਦਰ ਹੀ ਖੇਡੀ ਜਾਂਦੀ ਹੈ। ਪਰ ਇਹ ਹੈ ਵੀ ਤੰਗ ਨਹੀਂ ਕਰਦੀ ਹੈਗੀ ਜਮਾਂ ਵੀ, ਖੇਡੀ ਜਾਂਦੀ ਹੈ ਕੱਲੀਓ।
ਧਰ ਲੋ, ਧਰ ਲੋ ਲੱਤ ਪਰ ਲੱਤ। ਓਏ, ਆ ਪਤਾ ਨਹੀਂ ਕੀ ਮੱਥਾ ਟੇਕ ਰਹੀ ਹੈ। ਕੀ ਮੱਥਾ ਟੇਕਦਾ ਅਨਾਇਤ? ਕਦੇ ਦੇਖ ਲੋ, ਕੱਲੀ ਉਹ ਖੇਡਦੀ ਹੈ, ਬਸ ਮੱਥਾ ਟੇਕਦੀ ਹੈ। ਬਸ ਬਹੁਤ ਟੇਕ ਲਿਆ ਪੁੱਤ। ਨਹੀਂ, ਐਕਚੁਅਲੀ ਯੋਗਾ ਕਰਦੀ ਹੈ ਇਹ। ਗੰਦੇ ਕੰਮ ਹੈ ਅਨਾਇਤ ਇਹ। ਅਨਾਇਤ, ਗੰਦੇ ਕੰਮ ਹੈ। ਦੇਖੀ, ਦੋਨਾਂ ਨਾਲ ਫੜੂਗੀ, ਇੱਕ ਨਾਲ ਹੀ ਫੜੇ ਜਾਂਦਾ।
ਆ।
ਇੱਕ ਆ ਭੁੱਪੜੇ ਜਿਹੇ ਬੜੇ ਵਜਾਉਂਦੀ ਹੈ ਇਹ। ਕਿਵੇਂ ਲਟਕਿਆ ਤੂੰ ਇਹ? ਓਏ,
ਮੋਬਾਈਲ ਨਹੀਂ ਮਿਲਣਾ।
ਮੁੜਦੀ ਦੇਖਦੀ ਆ ਪਿੱਛੇ ਮੁੜ ਕੇ, ਦੰਦੀ ਵੱਢ ਦੰਦੀ ਵੱਢ ਕਰੀ ਕਰਿਓ ਕਰਿਓ। ਕਹ ਪਾਪਾ ਅਜੇ ਕਿਹੜਾ ਦੰਦ ਹੈ? ਵੱਢ ਵੱਢ ਵੱਢ। ਬਣਾਉਂਦਾ ਨਹੀਂ। ਦੇਖੀ ਮੂੰਹ ਨੂੰ ਦੇਖਦੀ ਹੈ। ਕੀ ਹੋਇਆ ਪੁੱਤ, ਕੀ ਹੋਇਆ? ਪਾਪਾ ਰੋਂਦਾ ਏ, ਹੱਥ ਕਰਦੀ ਹੈ ਗੁਰਦੀਪ। ਅਨਾਇਤ, ਕੀ ਹੋਇਆ ਪੁੱਤ, ਕੀ ਹੋਇਆ? ਕਿੱਡੀ ਹੈਰਾਨ ਹੋ ਕੇ ਦੇਖਦੀ ਹੈ। ਇੰਨਾ ਪਿਆਰ ਆ ਰਿਹਾ ਹੈ ਅਨਾਇਤ, ਤੈਨੂੰ ਨਹੀਂ ਆਉਂਦਾ? ਆਉਂਦਾ ਹੈ, ਆਉਂਦਾ ਏ। ਦੇਖੀ ਕੁੱਗੀ।
ਹਮ।
ਹਮ ਹਮ ਦੋਨੇ ਪਖੰਡੀ ਆ ਬਾਪ ਦੀ। ਵਾਲ ਫੜਦੀ ਹੈ।
ਹਮ। ਖੜ ਜਾ।
ਮਾਰ ਮਾਰ ਮੁੱਕੀ ਮਾਰਨ ਆਏ ਤਾਂ। ਕਿ ਮਾਮੂ, ਮਾਮੂ ਨੂੰ ਸੁਨੇਹਾ ਭੇਜ ਦੇ ਕਿ ਮਾਮੂ ਇਹੋ ਜਿਹੇ ਕੱਪੜੇ ਹੋਰ ਭੇਜ ਦੇ, ਬਾਲੇ ਵਧੀਆ ਏ, ਸੌਫਟ ਸੌਫਟ ਹੈ ਤਾਂ ਜਮਾ ਹੀ। ਕਹ ਮਾਮੂ ਇਹੋ ਜਿਹੇ ਹੋਰ ਭੇਜ ਦੇ ਜੇ ਆ ਪਾਏ ਹੋਏ ਆ ਮੈਂ। ਮਾਮੂ ਨੂੰ ਕਹਿ ਆਪਦੇ ਨੂੰ।
ਕੀ ਕਰਦਾ ਨਾ ਪੁੱਤ, ਮੂੰਹ 'ਚ ਨਹੀਂ ਪਾਈ ਹੁੰਦੀ ਹਰ ਇੱਕ ਚੀਜ਼। ਹਰ ਇੱਕ ਚੀਜ਼ ਮੂੰਹ 'ਚ ਪਾਉਣੀ ਵਾਲੀ ਹੁੰਦੀ ਹੈ ਕਿਤੇ? ਨੋ, ਨਹੀਂ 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 ਨਹੀਂ। ਕੀ ਕਰਦਾ? ਆ ਦੇਖ, ਆ ਦੇ। ਕੀ ਜੀ, ਹਾਸੀਆਂ ਵੀ ਆ ਜਾਂਦੀਆਂ ਤੈਨੂੰ, ਹੱਸਦਾ ਸੋਹਣਾ ਜਿਹਾ ਤੂੰ। ਜੀਬਾਂ ਆ, ਜੀਬਾਂ ਦਿਖਾਵਾਂ ਫੋਨ। ਲੱਗੀ ਆ ਪਾਪਾ ਕੋਲ ਬੈਠ ਕੇ, ਜੀਬਾਂ ਦੇਖ।
ਉਹ ਝੂਟੇ ਦੇ ਕੇ ਕਹਿੰਦਾ ਮੈਂ ਥੱਕ ਗਿਆ।
ਆ ਦੇਖੋ ਮੌਸਮ ਇੰਨਾ ਵਧੀਆ ਹੋਇਆ। ਨਾਈਟ ਤੇ ਨਾਈਟ ਦੇ ਪਾਪਾ ਅੱਜ ਆਏ ਉੱਪਰ ਆਇਆ ਖੇਡਣ।
ਆ ਦੇਖ,
ਹਾਂ
ਆ ਦੇਖ, ਖੜ ਜਾ, ਦੇ ਝੂਟੇ ਦੇਖੀ, ਦੋ ਝੂਟਿਆਂ 'ਚ ਥੱਕ ਗਿਆ ਕਹਿੰਦਾ ਮੈਂ।
ਚਲੋ,
ਉਹ ਉਹ ਕਰੀ ਜਾਓ, ਮੇਰੀ ਭੈਣ ਹੈ, ਮੇਰੀ ਭੈਣ ਹੈ।
ਭੈਣ ਪਿੱਛੇ ਤਾਂ ਲੜਦਾ ਕਿ ਅਗਲੇ ਨਾਲ।
ਖੜ ਜਾ, ਚੱਲ।
ਚਲੋ, ਝੂਟੇ ਦੇ ਰਹੀ ਹੈ ਨਾਈਤ ਨੂੰ। ਬੱਲੇ ਬੱਲੇ, ਉਹ ਵੀ ਦੇਖ ਲੈ ਕਿੰਨੀ ਮਸਤ ਹੋਈ ਬੈਠੀ ਹੈ। ਦੇਖੀ ਕੀ ਕਰ ਰਿਹਾ ਹੈ ਤੂੰ ਵੀਰੇ ਨੂੰ?
ਵੀਰਾ ਦੱਬ ਲਿਆ, ਵੀਰਾ ਥੱਲੇ ਨੂੰ ਜਾਂਦਾ। ਥੱਕ ਗਿਆ ਵੀਰਾ, ਚੱਲ ਛੱਡ ਦੇ।
ਥੱਕ ਗਿਆ।
ਦੁੱਧ ਨਹੀਂ ਪੀਂਦਾ ਇਹ।
ਵੀਰੇ ਨੇ ਝੂਟੇ ਦੇ ਦੇ।
ਪੀਣਾ ਦੁੱਧ?
ਪੀਣਾ ਕਿੰਨੇ?
ਹੂੰ।
ਇੱਕ ਗਲਾਸ ਕੇ ਸਵੇਰੇ ਸ਼ਾਮ ਨੂੰ?
ਸਵੇਰੇ ਕਿੱਥੇ ਪੀਂਦਾ, ਇੱਕ ਵਾਰ ਪੀਂਦਾ ਉਹ।
ਸਵੇਰੇ ਪੀਂਦਾ ਕਿ ਚਾਹ ਪੀਂਦਾ?
ਅਹ ਦੁੱਧ
ਦੁੱਧ।
ਵਾਲ ਕਟਾ ਕੇ ਆ ਕੱਲ ਨੂੰ। ਹੂੰ ਜੂੜਾ ਰੱਖੇਗਾ ਤੈਨੂੰ ਜਾਣਦਾ, ਪਹਿਲਾਂ ਵੀ ਬਹੁਤ ਰੱਖ ਲਿਆ ਤੈਂ।
ਨਾ ਰੱਖੂ,
ਤੂੰ ਹੱਸਦੀ ਐ, ਤੂੰ ਚੰਬ ਲਿਆ ਪਿਆ, ਖੇਡਣ ਆਇਆ ਹੋਇਆ ਹੈ।
ਪਹਿਲਾਂ ਵੀ ਕਿੰਨੀ ਵਾਰ ਰੱਖ ਲਿਆ ਜੂੜਾ।
ਇਹਦਾ ਰੱਖੂਗਾ, ਇਹਦੇ ਚ ਰੱਖੂਗਾ।
ਆ
ਜੋੜਾ ਰੱਖਣਾ।
ਹਾਂ, ਮੈਂ ਤਾਂ ਮੈਂ ਤਾਂ ਉੱਥੇ ਦੇਖਿਆ ਸੀ ਦਰਵਾਜ਼ੇ ਦੇ ਬਾਹਰ।
ਕੀ ਦੇਖਿਆ ਸੀ? ਕੀ
ਐਰੋਪਲੇਨ,
ਕਿੱਥੇ ਲੰਘਿਆ ਸੀ?
ਹੈਲੀਕਾਪਟਰ ਸੀ, ਉਹ ਕਹਿੰਦਾ ਮੈਂ ਪੜਿਆ ਲਿਖਿਆ।
ਹੈਲੀਕਾਪਟਰ ਵੱਡਾ,
ਹੂੰ
ਹੂੰ ਫਿਰ ਇਹਨੂੰ ਕੀ ਆ, ਇਹ ਜਵਾਕ ਹੈ ਹਜੇ।
ਪਾਕਿਸਤਾਨ
ਇੱਥੋਂ ਲੱਗਿਆ
ਪਾਕਿਸਤਾਨ ਦਾ
ਪਾਕਿਸਤਾਨ ਦਾ ਤਾਂ।
ਪਾਕਿਸਤਾਨ ਦਾ, ਉਰੇ ਆ ਜੀ।
ਆ ਗਿਆ ਸੀ
ਹੂੰ
ਹੂੰ ਹੂੰ
ਵੱਡਾ।
ਇੰਡੀਆ ਦਾ ਸੀ ਉਹ।
ਉਹ ਪਾਕਿਸਤਾਨ ਦਾ ਸੀ,
ਨਹੀਂ, ਇੰਡੀਆ ਦਾ।
ਹੁਣ ਤੁਸੀਂ ਲੜ ਪਾਣਾ ਦੋਨਾਂ ਨੇ।
ਪਾਕਿਸਤਾਨ।
ਇਹਨੂੰ ਮੈਂ
ਇਹ ਸਾਡਾ ਮੁੰਡਾ ਬਾਜ਼ੀਆਂ ਬੜੀਆਂ ਪਾਉਂਦਾ। ਬੱਲੇ ਓਏ,
ਪੂਰਾ ਸਾਹ ਟੱਡਾ ਜਿਹਾ।
ਉਹੀ ਤਾਂ ਗੱਲ ਆ, ਪੂਰਾ ਟ੍ਰੈਂਡ ਹੈ। ਬਸ ਬਸ ਬਸ, ਬਹੁਤ ਹੋ ਗਿਆ, ਥੱਕ ਜਾਏਗਾ।
ਝਾਕਰੀ ਸਾਲੀ ਝਾਕਰੀ।
ਝਾਗਰੀ ਹੈ, ਝਾਗਰੀ ਜੀ ਹੈ ਨਾ। ਟਿੱਡਾ ਸਾਡਾ ਇਹ। ਇਹ ਨਾਇਤ ਦਾ ਸੋਹਣਾ ਜਿਹਾ ਵੀਰਾ ਹੈ ਹਨਾ। ਤੂੰ ਸੋਹਣਾ ਵੀਰਾ ਨਾਇਤ ਦਾ।
ਉਹ ਵੀ ਬਾਪੂ ਦਾ ਘਰ, ਉਹ
ਕਿੱਥੇ? ਉਹ ਆਪਣੇ ਬਾਪੂ ਬੇਬੇ ਦਾ ਘਰ ਹਨਾ। ਤੁਹਾਡਾ ਘਰ ਉਹ, ਤੁਹਾਡਾ ਘਰ ਪਰੇ ਪਿੰਡ ਦੇਖ ਲਓ ਸਾਡਾ ਹਨਾ, ਕਿ ਸਾਡਾ ਪਿੰਡ ਦੇਖ ਲਓ।
ਮਟਰਾਜ ਦਾ ਘਰ।
ਗੰਦਾ ਬੱਚਾ, ਗੰਦਾ ਬੱਚਾ, ਗੰਦਾ ਬੱਚਾ, ਗੰਦਾ ਬੱਚਾ।
ਗੁੱਡ ਨਾਈਟ ਕਰ ਦੇਣਾ ਸਾਰਿਆਂ ਨੂੰ, ਕਹ ਗੁੱਡ ਨਾਈਟ ਸਾਰਿਆਂ ਨੂੰ, ਬਾਏ ਬਾਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਅੱਖਾਂ ਦੇਖੀ। Bye, good night.